ਪੰਜ ਮਿੰਟ ਲਾਓ ਤੇ ਗੂੜੀ ਨੀਂਦ ਲਿਆਓ।
ਦਿਨੇ ਚੈਨ ਨਹੀਂ, ਰਾਤ ਨੂੰ ਨੀਂਦ ਨਹੀਂ। ਨੀਂਦ ਦੀਆਂ ਗੋਲੀਆਂ ਖਾ ਖਾ ਕੇ ਅਸੀਂ ਪਰੇਸ਼ਾਨ ਹੋਏ ਵੇ ਹਾਂ, ਨੀਂਦ ਨਹੀਂ ਆਉਂਦੀ।
ਸੌਫਟਵੇਅਰ ਇੰਜੀਨੀਅਰ ਹੈ, ਉਹਨੂੰ ਡੈ ਉਹ ਗੋਲੀ ਲੱਗੀ ਹੋਈ ਸੀ ਸਪਰੇਨ ਨੂੰ, ਉਹ ਗੋਲੀ ਉਹਨੂੰ ਦੀ ਛੁੱਟ ਗਈ।
ਅੱਛਾ ਜੀ,
ਉਹ ਆਪਾਂ ਹੇਅਰ ਫੇਰ ਉਹਨੂੰ ਯੂਜ਼ ਕਰਦੇ ਹਾਂ, ਪੋਲੇ ਪੋਲੇ ਉਹਦੇ ਮਸਾਜ ਕਰਦੇ ਹਾਂ, ਆਰਾਮ ਨਾਲ ਘਰਾੜੇ ਮਾਰਦਾ ਰਹਿੰਦਾ, ਭਾਵੇਂ ਲਾਗੇ ਕੁੱਤਾ ਭੌਂਕਦਾ ਰਹੇ, ਜੋ ਮਰਜ਼ੀ ਹੁੰਦਾ ਰਹੇ।
ਮੈਨੂੰ ਵੀ ਚੈਲੰਜ ਕਰ ਰਹੇ ਹੋ?
ਬਿਲਕੁਲ, ਹੁਣ ਚੈਲੰਜ ਤੁਹਾਨੂੰ ਨਹੀਂ ਕਰਾਂਗਾ ਤਾਂ ਪਤਾ ਕਿੱਦਾਂ ਲੱਗੂਗਾ ਕਿ ਦੁਨੀਆ ਨੂੰ ਵੀ ਕੀ ਹੋ ਰਿਹਾ ਇੱਥੇ।
ਬਿਲਕੁਲ ਚੈਲੰਜ ਕਰਾਂ ਫਰੂਕੀ, ਚੈੱਕ ਕਰੋ, ਜੇ ਤੁਹਾਡੇ ਨੇ ਕਰੋ ਤੁਹਾਨੂੰ ਪਤਾ ਲੱਗੂਗਾ ਨਾ।
ਇਹਦੀ ਖੁਸ਼ਬੂ ਵੀ ਬੜੀ ਵਧੀਆ ਹੈ।
ਖੁਸ਼ਬੂ ਤਾਂ ਬਹੁਤ ਪਿਆਰੀ ਖੁਸ਼ਬੂ ਹੈ।
ਦਿਲ ਕਰਦਾ ਜੀ ਹੁਣ ਮਸਾਜ ਹੀ ਕਰਾਈਏ, interview ਛੱਡ ਦਈਏ।
ਮੈਂ ਤੁਹਾਨੂੰ ਤਾਂ ਹੀ ਕਿਹਾ ਨਾ, ਤਾਂ ਹੀ ਤਾਂ ਮੈਂ ਚੈਲੰਜ ਕਰਕੇ ਕਹਿੰਦਾ ਵੀ ਪਹਿਲਾਂ ਤੁਸੀਂ ਕਰਾਓ, ਜੇ ਤੁਹਾਨੂੰ ਨੀਂਦ ਆਉਣ ਲੱਗ ਜੇ, ਗੱਡੀ 'ਚ ਨਾ ਸੁੱਤੇ ਜਾਓ, ਫਿਰ ਦੇਖੋ ਫਿਰ ਸਵਾਦ ਕਿੰਨਾ ਆਉਂਦਾ। ਤੁਸੀਂ ਕਹੋਗੇ ਫਰੂਕੀ ਸਾਹਿਬ ਵੀ ਘਰੇ ਲੈ ਕੇ ਜਾਓਗੇ।
ਜਿਹੜੇ ਲੋਕ ਸਾਰੀ ਰਾਤ ਪਾਸੇ ਮਾਰਦੇ ਲੰਘ ਜਾਂਦੀ ਹੈ ਜਾਂ ਇੱਕ ਵਾਰ ਅੱਖ ਲੱਗ ਗਈ, ਬੜੀ ਵਧੀਆ ਅੱਖ ਲੱਗ ਗਈ, ਬੈੱਡ ਤੇ ਪਏ ਪੈਂਦੇ ਸਾਰੀ ਨੀਂਦ ਆ ਗਈ, ਲੇਕਿਨ ਘੰਟੇ ਦੋ ਘੰਟੇ ਚਾਰ ਘੰਟੇ ਬਾਅਦ ਫੇਰ ਅੱਖ ਖੁੱਲ੍ਹ ਗਈ, ਉਹਨਾਂ ਤੇ ਕੰਮ ਕਰੇਗਾ ਤੇ?
ਹੂੰ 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 ਬਿਲਕੁਲ ਬਿਲਕੁਲ। ਮੈਂ ਕਹਿੰਦਾ ਹਰੇਕ ਬੰਦੇ ਤੇ ਜੀ, ਜਿਹੜਾ ਬੰਦਾ ਜਿਹਨੂੰ ਨੀਂਦ ਨਹੀਂ ਆਉਂਦੀ ਉਹ ਆ ਕੇ ਮੇਰੇ ਕੋਲ ਇੱਕ ਵਾਰ ਆ ਜੇ ਜਾਂ ਘਰੇ ਮੰਗਾ ਲੇ, ਮਲ ਕੇ ਦੇਖੇ।
ਠੀਕ ਹੈ,
ਜਿਨ੍ਹਾਂ ਦੇ ਵਾਲਾਂ ਦੇ ਵਿੱਚ ਸਿੱਕਰੀ ਹੈ, ਜਾਂਦੀ ਹੀ ਨਹੀਂ, ਡੈਂਡਰਸ ਨਹੀਂ ਜਾਂਦੇ, ਉਹਨੂੰ ਖਤਮ ਕਰਦਾ।
ਠੀਕ ਹੈ।
ਜਿਨ੍ਹਾਂ ਦੇ ਵਾਲ ਝੜਦੇ ਹੈ ਉਹਨਾਂ ਨੂੰ ਖਤਮ ਕਰਦਾ। ਜਿਨ੍ਹਾਂ ਦੇ ਵਾਲ ਝੜੇ ਹੋਏ ਹੈ ਉਹਨਾਂ ਦੇ ਦੁਬਾਰਾ ਆ ਰਹੇ ਹੈ।
ਇਹ ਜਿਹੜੇ ਲਗਾਉਂਦੇ ਨਾ, ਕਈ ਚੀਜ਼ ਬੰਦੇ ਦਿਮਾਗ ਕੰਮ ਨਹੀਂ ਕਰਦਾ, ਭੁੱਲਣ ਦੀ ਸ਼ਕਤੀ ਜ਼ਿਆਦਾ ਵੱਧ ਜਾਂਦੀ ਹੈ। ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿਹੜਾ ਪੁਆਇੰਟ ਸੀ, ਉਹ ਯਾਦ ਆ ਜਾਂਦਾ ਮੈਨੂੰ ਆਟੋਮੈਟਿਕਲੀ।
ਅੱਛਾ,
ਕਹਿੰਦੇ ਇਹ ਚੀਜ਼ ਹੀ ਇੰਨੀ ਜ਼ਬਰਦਸਤ ਹੈ।
ਬਣਾਇਆ ਹੋਇਆ ਸਾਡਾ ਹੇਅਰ ਫੇਰ ਤੇਲ।
ਇਹ ਸਾਰਿਆਂ ਦਾ ਸਾਰੀਆਂ ਚੀਜ਼ਾਂ ਇਹਦੇ ਚ ਪਾਈਆਂ ਹੋਈਆਂ।
ਹਾਂ, ਇਹ ਸਾਰੇ ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ ਹੈ ਜਿਹੜਾ, ਉਹਦਾ ਬਣਾ ਕੇ ਹੇਅਰ ਫੇਰ ਤੇਲ ਬਣਾਇਆ ਹੋਇਆ ਹੈਗਾ।
ਠੀਕ ਹੈ।
ਪੰਜਾਂ ਸੱਤਾਂ ਮਿੰਟਾਂ ਦਾ ਮਸਾਜ, ਹੈੱਡ ਮਸਾਜ ਕਰਦੇ ਕਰਦੇ ਬੰਦੇ ਨੂੰ ਇੰਨੀ ਗੂੜ੍ਹੀ ਨੀਂਦ ਆ ਜਾਂਦੀ ਹੈ। ਪਹਿਲੀ ਤਰੀਕ ਤੋਂ, ਪਹਿਲੀ ਅਗਸਤ ਤੋਂ ਆਪਾਂ ਆਪਣਾ ਜਿਹੜਾ ਸੈਂਟਰ ਹੈ ਲੁਧਿਆਣੇ ਵੀ ਆਪਾਂ ਓਪਨਿੰਗ ਕਰ ਰਹੇ ਹਾਂ।
ਪੰਜ ਮਿੰਟ ਲਾਓ ਤੇ ਗੂੜੀ ਨੀਂਦ ਲਿਆਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਸੁੱਖ ayurveda Mohali, ਜਿੱਥੇ ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਸੁੱਖ ਆਯੁਰਵੈਦਿਕ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ। ਉਹਨਾਂ ਤੋਂ ਅਸੀਂ ਸਮਝਾਂਗੇ ਸਾਰੀ ਗੱਲਬਾਤ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਹੈ ਕਿ ਪੰਜ ਮਿੰਟਾਂ ਦੇ ਵਿੱਚ ਮੇਰਾ ਚੈਲੰਜ ਹੈ ਕਿ ਤੁਹਾਡਾ ਦਿਮਾਗ ਹੈਗਾ, ਤੁਹਾਡਾ ਸਰੀਰ ਹੈਗਾ, ਤੁਹਾਡਾ ਮਨ ਹੈਗਾ, ਉਹ ਰਿਲੈਕਸ ਕਰ ਸਕਦੇ ਨੇ। ਬਹੁਤ ਸਾਰੀਆਂ ਚੀਜ਼ਾਂ ਅੱਜ ਤੁਸੀਂ ਦੇਖੋ ਇਹਨਾਂ ਨੇ ਰੱਖੀਆਂ ਨੇ। ਨਿੰਬੂ ਰੱਖਿਆ ਇੱਥੇ, ਪਿਆਜ਼ ਰੱਖਿਆ, ਐਲੋਵੇਰਾ ਹੈ, ਲੌਂਗ ਹੈ, ਕਲੌਂਜੀ ਹੈ, ਜਟਾਮਾਸੀ ਹੈ, ਬਦਾਮ ਹੈ। ਲਗਭਗ ਪੰਦਰਾਂ ਵੀਹ ਆਈਟਮਸ ਨੇ ਜਿਹੜੀਆਂ, ਨਿੰਬੂ ਨੇ, ਪੁਦੀਨਾ ਹੈ ਔਰ ਇਸ ਤੋਂ ਇਲਾਵਾ ਔਲੇ ਰੱਖੇ ਹੋਏ ਨੇ ਔਰ ਲਾਲ ਅੰਗੂਰ ਵੀ ਨਾਲੋਂ ਨਾਲ ਇਹਨਾਂ ਨੇ ਰੱਖੇ ਹੋਏ ਨੇ। ਇੱਥੇ ਸਮਝਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ। ਪ੍ਰਧਾਨ ਜੀ, ਇੰਨਾ ਕੁਝ ਖਾ ਕੇ ਨੀਂਦ ਆਏਗੀ?
ਨਹੀਂ ਨਹੀਂ, ਇਹ ਫਰੂਕੀ ਸਾਹਿਬ ਵੈਸੇ ਤਾਂ ਜੇ ਆਪਾਂ ਮੈਂ ਸਾਰਿਆਂ ਨੂੰ ਕਹਾਂ ਵੀ ਆਹ ਚੀਜ਼ਾਂ ਖਾ ਲਓ ਤਾਂ ਨਹੀਂ ਕੋਈ ਖਾਏਗਾ।
ਅੱਛਾ, ਇਹ ਨੀਂਦ ਵਾਸਤੇ ਵਧੀਆ ਨੇ ਸਾਰੇ।
ਇਹ ਸਾਰੇ ਚੀਜ਼ਾਂ ਨੀਂਦ ਵਾਸਤੇ ਬਹੁਤ ਹੀ ਕਮਾਲ ਦੀ ਚੀਜ਼ ਹੈ।
ਇਹ ਕੀ ਕਿਹੜਾ ਤੇਲ ਹੈ ਜੀ?
ਇਹ ਨਾਰੀਅਲ ਦਾ ਤੇਲ ਹੈ, ਇਹ ਨਾਰੀਅਲ ਦਾ ਤੇਲ ਹੈ, ਇਹ ਐਲੋਵੀਰਾ ਹੋ ਗਿਆ, ਆਹ ਲੌਂਗ ਹੋ ਗਏ, ਆਹ ਕਲੌਂਜੀ ਹੋ ਗਈ, ਜਟਾਮਾਂਸੀ ਹੋ ਗਈ, ਬਦਾਮ ਹੋ ਗਏ, ਮੇਥੀ ਦਾਣਾ ਹੋ ਗਿਆ, ਤੇ ਕਾਲੀ ਮਿਰਚ ਹੋ ਗਈ, ਦਾਲ ਚੀਨੀ ਹੋ ਗਈ, ਸੌਂਫ ਹੋ ਗਈ, ਪੁਦੀਨਾ ਹੋ ਗਿਆ, ਅੰਗੂਰ ਹੋ ਗਏ, ਆਂਵਲਾ ਹੋ ਗਿਆ, ਨਿੰਬੂ ਹੋ ਗਿਆ, ਪਿਆਜ਼ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ।
ਹੋਰ ਵੀ ਕਈ ਜੜੀ ਬੂਟੀਆਂ ਨੇਗੀਆਂ ਅਤੇ ਜਿਹਦਾ ਇਹ ਆਪਾਂ ਅਸੈਂਸ਼ੀਅਲ ਓਇਲ ਬਣਾਉਂਦੇ ਹਾਂ।
ਠੀਕ ਹੈ।
ਇਹਦਾ ਤੇਲ ਕੱਢ ਕੇ, ਅਰਕ ਕੱਢ ਕੇ ਤੇਲ ਬਣਾਉਂਦੇ ਹਾਂ। ਤੇਲ ਦੇ ਵਿੱਚੋਂ ਬਣਿਆ ਹੋਇਆ ਜਿਹੜਾ ਇਹ ਫਾਰਮੂਲਾ ਤੁਹਾਨੂੰ ਮੈਂ ਦੱਸਣ ਜਾ ਰਿਹਾ ਮੇਰੇ ਭੈਣਾਂ ਭਰਾਵਾਂ ਨੂੰ, ਬੜਾ ਬੇਸ਼ੁਮਾਰ ਕੀਮਤੀ ਹੈ ਔਰ ਮਲਦੇ ਸਾਰ ਕਿ ਜਿੰਨਾ ਮਰਜ਼ੀ ਬੰਦਾ ਪਰੇਸ਼ਾਨ ਹੋਵੇ, ਇਹਦੀ ਮਸਾਜ ਕਰਨ ਨਾਲ ਪੰਜ ਮਿੰਟ ਬਾਅਦ ਮਸਾਜ ਕਰਦੇ ਕਰਦੇ ਬੰਦਾ ਝਪਕੀਆਂ ਲੈਣ ਲੱਗ ਜਾਂਦਾ।
ਅੱਛਾ ਜੀ।
ਇੰਨਾ ਕਮਾਲ ਦਾ ਤੇਲ ਹੈ ਇਹ।
ਹੂੰ
ਮੇਰੇ ਕੋਲ ਇੱਥੇ ਸੈਂਟਰ 'ਤੇ ਮਸਾਜ ਜਿਹੜੇ ਬੰਦੇ ਕਹਿੰਦੇ ਬਾਈ ਜੀ ਬੜੇ ਪਰੇਸ਼ਾਨ ਹੈ, ਨੀਂਦ ਦੀਆਂ ਗੋਲੀਆਂ ਖਾ ਖਾ ਕੇ ਅਸੀਂ ਪਰੇਸ਼ਾਨ ਹੋਏ ਵੇ ਹਾਂ, ਨੀਂਦ ਨਹੀਂ ਆਉਂਦੀ, ਦਿਨੇ ਚੈਨ ਨਹੀਂ, ਰਾਤ ਨੂੰ ਨੀਂਦ ਨਹੀਂ, ਅਤੇ ਅਸੀਂ ਬਹੁਤ ਪਰੇਸ਼ਾਨ ਹੈ।
ਹੂੰ
ਮੈਂ ਕਿਹਾ ਐਡੀ ਕਿੱਡੀ ਹੀ ਗੱਲ ਹੈ ਯਾਰ, ਨੀਂਦ ਆਪਾਂ ਤੈਨੂੰ ਹੁਣ ਲਿਆ ਦਿੰਦੇ ਹਾਂ।
ਅੱਛਾ,
ਕਹਿੰਦੇ ਉਹ ਕਿਵੇਂ? ਮੈਂ ਕਿਹਾ ਚੰਗਾ ਐਂ ਕਰ, ਆਹ ਮੇਰੇ ਕੋਲ ਜਿਹੜੇ ਸਾਡੇ ਮੁੰਡੇ ਆ ਜਾਂ ਕੁੜੀਆਂ, ਮੈਡਮ ਆਉਂਦੀ ਕੋਈ ਆਉਂਦੀਆਂ, ਤਾਂ ਅਸੀਂ ਮਸਾਜ ਕਰਦੇ ਹਾਂ। ਪੰਜ ਮਿੰਟਾਂ ਬਾਅਦ ਫਰੂਕੀ ਸਾਹਿਬ ਉਹਦੇ ਮਸਾਜ ਕਰਦੇ ਕਰਦੇ, ਹੈੱਡ ਮਸਾਜ ਜਦੋਂ ਕਰਦੇ ਹਾਂ ਉਹਦੀ, ਤਾਂ ਉਹ ਅੱਖਾਂ ਝਪਕੀਆਂ ਲੈਣ ਲੱਗ ਜਾਂਦਾ। ਘਰੇ ਜਾਣ ਸਾਰ ਬੰਦਾ ਕਹਿੰਦਾ ਯਾਰ ਬਸ ਬੈੱਡ ਦੱਸ ਦਿਓ ਕਿੱਥੇ ਪਿਆ, ਮੈਂ ਜਾ ਕੇ ਸੌਂ ਲਾਂ ਬਸ।
ਏਡੀ ਜ਼ਬਰਦਸਤ ਚੀਜ਼ ਹੈ।
ਇੰਨੀ ਜ਼ਬਰਦਸਤ ਚੀਜ਼ ਹੈ, ਨਾ ਕੋਈ ਦਵਾਈ ਲੈਣ ਦੀ ਲੋੜ ਹੈ ਅਤੇ ਨਾ ਤੁਹਾਨੂੰ ਕੋਈ ਟੀਕਾ ਲਾਉਣ ਦੀ ਲੋੜ ਹੈ, ਅਤੇ ਬਸ ਚੁੱਪ ਕਰਕੇ ਇਹਦੀ ਮਸਾਜ ਕਰੋ।
ਉਹ ਕਿਵੇਂ ਜੀ? ਅੱਛਾ, ਹੂੰ
ਆਪ ਆਪ ਵੀ ਕਰ ਸਕਦੇ ਹੋ, ਘਰਦਿਆਂ ਦੇ ਕਰਾ ਲਓ ਤਾਂ ਜ਼ਿਆਦਾ ਹੀ ਵਧੀਆ ਹੋ ਜਾਏਗੀ, ਫਿਰ ਤਾਂ ਨੀਂਦ ਹੋਰ ਵੀ ਨਜ਼ਾਰੇਦਾਰ ਆ ਜਾਣੀ ਹੈ। ਜੇ ਨਹੀਂ, ਹਾਂ ਤੁਹਾਡਾ ਸਿਰ ਦਰਦ ਕਰਦਾ, ਅੱਜ ਕੱਲ੍ਹ ਬੰਦਾ ਹਰ ਇੱਕ ਬੰਦਾ ਸਟ੍ਰੈਸ 'ਚ ਰਹਿੰਦਾ, ਠੀਕ ਹੈ, ਪਰੇਸ਼ਾਨ ਹੈ, ਕੋਈ ਕਾਸੇ ਤੋਂ ਪਰੇਸ਼ਾਨ ਆ, ਕੋਈ ਬਿਜ਼ਨਸ ਤੋਂ, ਕੋਈ ਕਾਸੇ ਤੋਂ, ਕਾਸੇ ਤੋਂ ਪਰੇਸ਼ਾਨੀ 'ਚ ਬੰਦਾ ਰਹਿੰਦਾ, ਉਹਨੂੰ ਪਰੇਸ਼ਾਨੀਆਂ ਹੋਣ ਕਰਕੇ ਉਹਨੂੰ ਨੀਂਦ ਨਹੀਂ ਆਉਂਦੀ।
ਠੀਕ ਹੈ। ਹੂੰ
ਉਹ ਫਿਰ ਇਹੀ ਕਹਿੰਦਾ, ਕਹਿੰਦਾ ਦਿਨੇ ਚੈਨ ਨਹੀਂ ਯਾਰ, ਰਾਤ ਨੂੰ ਨੀਂਦ ਨਹੀਂ ਹੈਗੀ। ਮੈਂ ਫਿਰ ਕਿੱਡੀ ਕੀ ਗੱਲ ਆ ਯਾਰ,
ਮਤਲਬ ਨੀਂਦ ਦਾ ਵੇਟ ਕਰਦੇ ਕਰਦੇ ਨੀਂਦ ਨਹੀਂ ਆਉਂਦੀ, ਸਵੇਰ ਆ ਜਾਂਦੀ।
ਨੀਂਦ ਨਹੀਂ ਆਉਂਦੀ। ਸਵੇਰ ਆ ਜਾਂਦੀ, ਉਹ ਕਹਿੰਦਾ ਸਾਰੀ ਰਾਤ ਬਸ ਘੰਟੇ ਗਿਣੀ ਜਾਂਦਾ, ਘੜੀ ਕੰਨੀ ਝਾਕੀ ਜਾਂਦਾ ਵੀ ਯਾਰ ਇੱਕ ਵੱਜ ਗਿਆ, ਡੇਢ ਵੱਜ ਗਿਆ, ਦੋ ਵੱਜ ਗਏ, ਮੈਂ ਘੜੀ ਦੇਖੀ ਜਾਂਦਾ। ਕਹਿੰਦਾ ਯਾਰ ਨੀਂਦ ਨਹੀਂ ਆਉਂਦੀ, ਮੈਂ ਬੜਾ ਪਰੇਸ਼ਾਨ ਆ।
ਅੱਛਾ
ਮੈਂ ਕਿਹਾ ਐਡੀ ਕਿੱਡੀ ਹੀ ਗੱਲ ਹੈ ਯਾਰ, ਆਪਾਂ ਲੈ ਮਸਾਜ ਕਰਾਉਂਦੇ ਹਾਂ। ਜਦੋਂ ਬੰਦੇ ਨੂੰ ਜਾ ਕੇ ਕਹਿੰਦਾ, ਮੈਂ ਕਹਿੰਦਾ ਕਿ ਚੈਲੰਜ ਹੈ ਵੀ ਇੱਕ ਵਾਰ ਬੰਦਾ ਮੇਰੇ ਕੋਲ ਆ ਜੇ, ਜਿਹੜੇ ਨੂੰ ਨੀਂਦ ਨਹੀਂ ਆਉਂਦੀ, ਪਹਿਲਾਂ ਉਹਦੀ ਆਪੇ ਮਸਾਜ ਕਰਾਵੇ, ਜੇ ਪੰਦਰਾਂ ਸੱਤਾਂ ਮਿੰਟਾਂ ਬਾਅਦ ਫਰੂਕੀ ਸਾਹਿਬ ਉਹ ਨੀਂਦ ਦੇ ਨਜ਼ਾਰੇ ਨਾਲ ਲਵੇ ਤਾਂ ਫੇਰ ਕਹੇ। ਫੇਰ ਮੇਰੇ ਇਹ ਜਿਹੜਾ ਹੇਅਰ ਫੇਰ ਤੇਲ ਹੈ ਬਣਾਇਆ ਹੋਇਆ ਸਾਡਾ ਹੇਅਰ ਫੇਰ ਤੇਲ,
ਅੱਛਾ, ਇਹ ਸਾਰਿਆਂ ਦਾ ਸਾਰੀਆਂ ਚੀਜ਼ਾਂ ਇਹਦੇ ਚ ਪਾਈਆਂ ਹੋਈਆਂ।
ਹਾਂ ਇਹ ਸਾਰੇ ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ ਹੈ ਜਿਹੜਾ, ਉਹਦਾ ਬਣਾ ਕੇ ਹੇਅਰ ਫੇਰ ਤੇਲ ਬਣਾਇਆ ਹੋਇਆ ਹੈਗਾ।
ਠੀਕ ਹੈ।
ਪੰਜਾਂ ਸੱਤਾਂ ਮਿੰਟਾਂ ਦਾ ਮਸਾਜ, ਹੈੱਡ ਮਸਾਜ ਕਰਦੇ ਕਰਦੇ ਬੰਦੇ ਨੂੰ ਇੰਨੀ ਗੂੜ੍ਹੀ ਨੀਂਦ ਆ ਜਾਂਦੀ ਹੈ। ਵੀ ਇਹ ਚੈਲੰਜ ਆ, ਅੱਜ ਤੁਸੀਂ ਮੇਰੇ ਮੁੰਡੇ ਤੋਂ ਕਰਾ ਕੇ ਦੇਖੋ, ਤੁਸੀਂ ਵੀ ਆਪ ਕਹੋਗੇ ਵੀ ਯਾਰ ਗੱਲ ਬਣ ਗਈ। ਤੁਸੀਂ ਐਡਾ ਵੱਡਾ ਚੈਲੰਜ ਹੈ।
ਐਡਾ ਵੱਡਾ ਚੈਲੰਜ।
ਇੱਕ ਵਾਰ ਬਲਵੀਰ ਜੀ ਕਰੋ, ਫਰੂਕੀ ਸਾਹਿਬ ਦੀ ਮਸਾਜ ਕਰੋ, ਦੇਖੋ ਫਿਰ ਤੁਸੀਂ ਦੱਸਿਓ ਕਿਵੇਂ ਕਰਾਓ ਜੀ ਤੁਸੀਂ ਮਸਾਜ।
ਅੱਛਾ ਬਲਵੀਰ ਜੀ, ਬੈਠ ਜਾਓ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਹੈੱਡ ਮਸਾਜ ਕਰਦੇ ਹੋ?
ਹਾਂਜੀ, ਮੈਂ ਹੈਡ ਮਸਾਜ ਕਰਦਾ ਔਰ ਜ਼ਿਆਦਾਤਰ ਮੈਂ ਆਪਣੇ ਬੇਟੇ ਦੀ ਕਰਦਾ ਕਿਉਂਕਿ ਉਹ ਸਟ੍ਰੈਸ ਲੈਂਦਾ ਜ਼ਿਆਦਾ, ਸੋਫਟਵੇਅਰ ਇੰਜੀਨੀਅਰ ਹੈ।
ਠੀਕ ਹੈ। ਅੱਛਾ ਅੱਛਾ,
ਤਾਂ ਉਹਨੂੰ ਮੈਂ ਪੋਲੇ ਪੋਲੇ ਹੱਥਾਂ ਨਾਲ ਮਲਦਾ ਤਾਂ ਫਿਰ ਉਹਦੇ ਬਾਅਦ ਘਰਾੜੇ ਮਾਰਨ ਲੱਗ ਪੈਂਦਾ ਹੈ। ਉਹਨੂੰ ਡੈ ਉਹ ਗੋਲੀ ਲੱਗੀ ਹੋਈ ਸੀ ਸਪਰੇਨ ਨੂੰ, ਉਹ ਗੋਲੀ ਹੁਣ ਉਹਦੀ ਛੁੱਟ ਗਈ।
ਅੱਛਾ ਜੀ। ਠੀਕ ਹੈ।
ਪਹਿਲੇ ਉਹ ਗੋਲੀ ਖਾਂਦਾ ਹੁੰਦਾ ਸੀਗਾ, ਫਿਰ ਉਹ ਬਾਰਾਂ ਚੌਦਾਂ ਘੰਟੇ ਸੌਂਦਾ ਸੀਗਾ।
ਠੀਕ ਹੈ।
ਹੁਣ ਅੱਜ ਕੱਲ੍ਹ ਉਹ ਗੋਲੀ ਛੁੱਟ ਗਈ ਹੈ। ਉਹ ਆਪਾਂ ਹੇਅਰ ਫੇਰ ਹੀ ਉਹਨੂੰ ਯੂਜ਼ ਕਰਦੇ ਹਾਂ, ਪੋਲੇ ਪੋਲੇ ਉਹਦੇ ਮਸਾਜ ਕਰਦੇ ਹਾਂ, ਆਰਾਮ ਨਾਲ ਘਰਾੜੇ ਮਾਰਦਾ ਰਹਿੰਦਾ, ਭਾਵੇਂ ਲਾਗੇ ਕੁੱਤਾ ਭੌਂਕਦਾ ਰਹੇ, ਜੋ ਮਰਜ਼ੀ ਕਰਦਾ ਰਹੇ। ਸਵੇਰੇ ਉੱਠਦਾ ਪੂਰੇ ਨੌ ਵਜੇ। ਉਹ ਮੈਂ ਕਿਹਾ ਸਵੇਰੇ ਛੇਤੀ ਉੱਠ ਜਾਇਆ ਕਰ, ਕਹਿੰਦਾ ਡੈਡੀ ਬਹੁਤ ਨੀਂਦ ਆ ਰਹੀ ਹੈ ਮੇਰੇ ਕੋਲ, ਛੇੜੋ ਨਾ ਆਪ।
ਅੱਛਾ, ਤੇ ਜਿਹੜੇ ਲੋਕ ਇੱਥੇ ਤੁਹਾਡੇ ਕੋਲ ਆਉਂਦੇ ਨੇ ਉਹਨਾਂ ਤੋਂ ਕੀ ਰਿਜ਼ਲਟ ਲਿਆ ਤੁਸੀਂ?
ਉਹਨਾਂ ਕੋਲ ਇਹ ਰਿਜ਼ਲਟ ਲੈ ਕਹਿੰਦਾ ਬਈ ਇਹ ਚੀਜ਼ ਤਾਂ ਬਹੁਤ ਜ਼ਬਰਦਸਤ ਹੈ, ਜਿੱਦਾਂ ਤੁਸੀਂ ਮਸਾਜ ਕਰਦੇ ਆ ਬਹੁਤ ਆਨੰਦ ਆਉਂਦਾ ਹੈ, ਸਾਰੀ ਦੁਨੀਆ ਭੁੱਲ ਜਾਂਦੇ ਹਾਂ ਕਿ ਕਿੱਥੇ ਕੀ ਕਰਨਾ ਕਿੱਥੇ ਨਹੀਂ ਕਰਨਾ, ਆਪਣਾ ਕੰਮ ਕਰਦੇ ਹਾਂ, ਆਨੰਦ ਲੈਂਦੇ ਹਾਂ, ਆਰਾਮ ਨਾਲ ਜਾ ਕੇ ਸੋ ਜਾਂਦੇ ਹਾਂ।
ਕੀ ਬਾਤ ਹੈ, ਕੀ ਬਾਤ। ਮਤਲਬ ਇਹ ਤੁਹਾਡਾ ਫਿਰ ਤੇਲ ਨਾ ਹੋ ਗਿਆ ਤਾਂ ਦੁਨੀਆ ਦੁਨੀਆ ਭੁਲਾਊ ਨੁਸਖਾ ਹੈ।
ਨਾ ਦੁਨੀਆ ਭਲਾਊ, ਮੈਂ ਕਹਿੰਦਾ ਨੀਂਦ ਦੇ ਲੋਕ ਫਾਰੂਕੀ ਸਾਹਿਬ, ਨੀਂਦ ਤਾਂ ਲੋਕ ਪੈਸੇ ਦੇ ਕੇ ਮੁੱਲ ਨੀਂਦ ਲੈਂਦੇ ਆ, ਪਰ ਮੈਂ ਕਹਿੰਦਾ ਬਾਈ ਜੀ ਗੋਲੀ ਖਾ ਕੇ ਗੋਲੀ ਖਾ ਕੇ ਕੋਈ ਹੋਰ ਕੋਈ ਕੋਈ ਨਸ਼ਾ ਕਰਕੇ ਕੋਈ ਕਿਵੇਂ ਕਰਕੇ ਆਪਣੀ ਕੋਈ ਨਾ ਕੋਈ ਨੀਂਦ ਲੈਂਦਾ ਹੈਗਾ।
ਹਾਂ, ਗੋਲੀ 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 ਪੈਸੇ। ਜੀ ਜੀ।
ਅਤੇ ਉਹ ਆਪਾਂ ਨਾ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ ਘਰੇ ਆ, ਇਹਦੇ ਇੱਕ ਸੀਸੀ ਘਰੇ ਲੈ ਜਾ। ਇਹਦੇ ਹੋਰ ਇੰਨੇ ਜਿਹੜੇ ਫਾਇਦੇ ਆ ਫਾਰੂਕੀ ਸਾਹਿਬ, ਜਿਹਦੇ ਜਿੰਨੇ ਮਰਜ਼ੀ ਵਾਲ।
ਮੇਰੀ ਮਸਾ ਮੈਨੂੰ ਵੀ ਚੈਲੰਜ ਕਰ ਰਹੇ ਹੋ?
ਬਿਲਕੁਲ, ਹੁਣ ਚੈਲੰਜ ਤੁਹਾਨੂੰ ਨਹੀਂ ਕਰਾਂਗੇ ਤਾਂ ਪਤਾ ਕਿੱਦਾਂ ਲੱਗੂਗਾ ਕਿ ਦੁਨੀਆ ਨੂੰ ਵੀ ਕੀ ਹੋ ਰਿਹਾ ਇੱਥੇ।
ਬਿਲਕੁਲ ਚੈਲੰਜ ਕਰਿਓ ਫਾਰੂਕੀ ਸਾਹਿਬ, ਚੈੱਕ ਕਰੋ, ਜੇ ਤੁਹਾਡੇ ਨੇ ਕਰੋ ਤੁਹਾਨੂੰ ਪਤਾ ਲੱਗੂਗਾ ਨਾ।
ਜੀ ਜੀ
ਚੈਲੰਜ ਕਰਾਂਗੇ, ਤੁਸੀਂ ਘਰਾੜੇ ਮਾਰਨ ਲੱਗੋਗੇ, ਆਪਾਂ ਦਿਖਾਵਾਂਗੇ ਫੋਟੋ, ਦੇਖੋ ਭਾਈ ਘਰਾੜੇ ਮਾਰ ਰਿਹਾ ਬੰਦਾ।
ਜੀ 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 ਜੀ। ਅੱਛਾ, ਜਦੋਂ ਤੱਕ ਮਸਾਜ ਕਰਦੇ ਨੇ ਬਾਈ ਜੀ, ਆਪਾਂ ਉਹ ਵੀ ਗੱਲ ਕਰ ਲਈਏ, ਤੇ ਇਹਦੀ ਖੁਸ਼ਬੂ ਵੀ ਬੜੀ ਵਧੀਆ ਹੈ।
ਖੁਸ਼ਬੂ ਤਾਂ ਬਹੁਤ ਪਿਆਰੀ ਖੁਸ਼ਬੂ ਹੈ। ਬਿਸਤਰੇ 'ਚ ਬਹੁਤ ਬੰਦੇ ਨਾ ਤੇਲ ਲਾਉਣ ਤੋਂ ਫਾਰੂਕੀ ਸਾਹਿਬ, ਭੈਣਾਂ ਵੀ ਮੇਰੀਆਂ ਕਹੀਏ ਨਾ, ਸਿਰ ਨੂੰ ਤੇਲ ਨਹੀਂ ਲਾਉਂਦੀਆਂ। ਉਹ ਕਹਿੰਦੇ ਨਹੀਂ ਨਹੀਂ ਜੀ, ਬਿਸਤਰੇ 'ਚੋਂ ਨਾ ਖੁਸ਼ਬੂ ਬਦਬੂ ਜੀ ਇਹੋ ਜਿਹੀ ਆਉਂਦੀ ਹੈ, ਗੰਦੇ ਮੰਦੇ ਤੇਲ ਮਾਰਕੀਟ 'ਚ ਬੜੇ ਮਿਲਦੇ ਆ, ਪਰ ਇਹਦੀ ਖੁਸ਼ਬੂ ਦੇਖੋ ਤੁਸੀਂ, ਹੁਣ ਦੇਖੋ ਆ ਰਹੀ ਨਾ ਖੁਸ਼ਬੂ, ਪਤਾ ਲੱਗਦਾ ਵੀ ਹਾਂ ਬਿਸਤਰੇ ਦੇ ਵਿੱਚ ਜੇ ਤੁਹਾਡੇ ਬੈੱਡਰੂਮ 'ਚ ਕੋਈ ਆਏਗਾ ਨਾ, ਅਗਲਾ ਕਹੇਗਾ ਯਾਰ ਕਿਆ ਕਮਾਲ ਦਾ ਤੇ।
ਠੀਕ ਹੈ। ਹੂੰ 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 ਜੀ ਜੀ। ਖੁਸ਼ਬੂ ਸੌਂਫ ਸੌਂਫ ਦੀ ਫ੍ਰੈਗਨੈਂਸ ਆ ਰਹੀ।
ਹਾਂ, ਬਹੁਤ ਵਧੀਆ ਸੌਂਫ ਹੋਇਆ, ਕਾਲੀ ਮਿਰਚ ਹੋਇਆ, ਬਦਾਮ ਹੋਏ ਆ, ਹਰ ਹੀ ਚੀਜ਼ਾਂ ਨੇਗੀਆਂ।
ਅੱਛਾ ਅੱਛਾ, ਪ੍ਰਧਾਨ ਜੀ, ਜਿਹੜੀ ਚੀਜ਼ ਇਹ ਹੈਗੀ ਹੈ, ਮਤਲਬ ਜਿਹੜੇ ਲੋਕ ਸਾਰੀ ਰਾਤ ਪਾਸੇ ਮਾਰਦੇ ਲੰਘ ਜਾਂਦੀ ਹੈ ਜਾਂ ਇੱਕ ਵਾਰ ਅੱਖ ਲੱਗ ਗਈ, ਬੜੀ ਵਧੀਆ ਅੱਖ ਲੱਗ ਗਈ, ਬੈੱਡ ਤੇ ਪਏ ਪੈਂਦੇ ਸਾਰੀ ਨੀਂਦ ਆ ਗਈ, ਲੇਕਿਨ ਘੰਟੇ ਦੋ ਘੰਟੇ ਚਾਰ ਘੰਟੇ ਬਾਅਦ ਫੇਰ ਅੱਖ ਖੁੱਲ੍ਹ ਗਈ, ਉਹਨਾਂ ਤੇ ਕੰਮ ਕਰੇਗਾ ਤੇ?
ਹੂੰ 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 ਬਿਲਕੁਲ ਬਿਲਕੁਲ। ਮੈਂ ਕਹਿੰਦਾ ਹਰੇਕ ਬੰਦੇ ਤੇ ਜੀ, ਜਿਹੜਾ ਬੰਦਾ ਜਿਹਨੂੰ ਨੀਂਦ ਨਹੀਂ ਆਉਂਦੀ ਉਹ ਆ ਕੇ ਮੇਰੇ ਕੋਲ ਇੱਕ ਵਾਰ ਆ ਜੇ ਜਾਂ ਘਰੇ ਮੰਗਾ ਲੇ, ਮਲ ਕੇ ਦੇਖੇ, ਸਵਾਦ ਤਾਂ ਫੇਰ ਹੈ।
ਠੀਕ ਹੈ।
ਫਾਰੂਕੀ ਸਾਹਿਬ ਵੀ ਅੱਜ ਕੱਲ੍ਹ ਬਥੇਰੇ ਆ ਮਾਰਕੀਟ 'ਚ ਤਰ੍ਹਾਂ ਤਰ੍ਹਾਂ ਦੇ ਤੇਲ ਮਿਲਦੇ ਆ, ਆਪਾਂ ਉਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦੇ, ਪਰ ਮੈਂ ਕਹਿੰਦਾ ਚੀਜ਼ ਵਰਤੇ ਔਰ ਪਰਖੇ ਦੀ ਪਤਾ ਲੱਗਦਾ।
ਤੇ ਮਤਲਬ ਤੁਸੀਂ ਤੁਸੀਂ ਇਹ ਚੈਲੰਜ ਕਰਦੇ ਹੋ ਵੀ ਇੱਥੇ ਆ ਕੇ ਕੋਈ ਵੀ ਬੰਦਾ ਪਹਿਲਾਂ ਹੈੱਡ ਮਸਾਜ ਲਵੇ?
ਇਹ ਕੋਈ ਵੀ ਆ ਸਕਦਾ, ਕੋਈ ਵੀ ਆ ਸਕਦਾ, ਜਿਹੜਾ ਨਹੀਂ ਆ ਸਕਦਾ ਉਹ ਘਰੇ ਮੰਗਾ ਸਕਦਾ। ਇਹਦੇ ਫਾਇਦੇ ਹੋਰ ਵੀ ਬੜੇ ਆ। ਜਿਨ੍ਹਾਂ ਦੇ ਵਾਲਾਂ ਦੇ ਵਿੱਚ ਸਿੱਕਰੀ ਹੈ, ਜਾਂਦੀ ਹੀ ਨਹੀਂ, ਡੈਂਡਰਸ ਨਹੀਂ ਜਾਂਦੇ, ਉਹਨੂੰ ਖਤਮ ਕਰਦਾ।
ਠੀਕ ਹੈ।
ਜਿਨ੍ਹਾਂ ਦੇ ਵਾਲ ਝੜਦੇ ਹੈ ਉਹਨਾਂ ਨੂੰ ਖਤਮ ਕਰਦਾ। ਜਿਨ੍ਹਾਂ ਦੇ ਵਾਲ ਝੜੇ ਹੋਏ ਹੈ ਉਹਨਾਂ ਦੇ ਦੁਬਾਰਾ ਆ ਰਹੇ ਹੈ, ਉਹਨਾਂ ਦੇ ਦੁਬਾਰਾ ਆ ਰਹੇ ਹੈ। ਇਹ ਗੰਜਿਆਂ ਨੂੰ ਦੁਬਾਰਾ ਕੰਘੀ ਲੈਣ ਵਾਲਾ ਕੰਮ ਕਰਦਾ, ਕੰਘੀ ਲੈਣ ਲਈ ਮਜਬੂਰ ਕਰ ਦਿੰਦਾ ਦੁਬਾਰਾ ਜਿਹੜੇ ਗੰਜੇ ਹੈਗੇ। ਇਹ ਗੰਜੇ ਬੰਦੇ ਦੇ ਜੋ ਸਿਰ 'ਚ ਤੇਲ ਲਾਇਆ ਨਾ, ਤੇ ਇਹ ਵਾਲ ਦੁਬਾਰਾ ਆ ਆਉਂਦਾ।
ਓਕੇ, ਕਿੰਨੇ ਟਾਈਮ 'ਚ ਫਰਕ ਪਾਉਂਦਾ ਜੀ?
ਇੱਕ ਸੀਸੀ 'ਚ ਪਤਾ ਲੱਗ ਜਾਂਦਾ ਬੰਦੇ ਨੂੰ।
ਨਹੀਂ, ਇਹਨਾਂ ਦਾ ਮਸਾਜ ਕਰਨ ਦਾ ਢੰਗ ਇਸ ਤਰ੍ਹਾਂ ਦਾ ਜਾਂ ਤੇਲ 'ਚ ਕੋਈ ਚੱਕਰ ਹੈ ਜੀ? ਮੈਨੂੰ ਵਾਕਈ ਥੋੜਾ ਰਿਲੈਕਸ ਫੀਲ ਹੋਣ ਲੱਗ।
ਰਿਲੈਕਸ ਫੀਲ ਹੋਣ ਲੱਗ ਗਿਆ ਨਾ। ਤੇਲ ਦੀ ਕਰਾਮਾਤ ਹੈ ਜੀ ਇਹ, ਇਹ ਤੇਲ ਦੀ ਕਰਾਮਾਤ ਹੈਗੀ। ਹਾਂ, ਮੇਰੇ ਸਿਰ ਦੇ ਵਿੱਚ ਤੇ ਗੰਜ ਪੈ ਗਿਆ ਸੀ, ਮੇਰੇ ਆਪ ਦੇ ਦੁਬਾਰਾ ਵਾਲ ਆ ਗਏ।
ਅੱਛਾ,
ਹਾਂ, ਹੁਣ ਗੱਲ ਕਰ ਪਗੜੀ ਬੰਨੀ ਹੋਈ ਹੈ, ਮੈਂ ਤੁਹਾਨੂੰ ਇੱਦਾਂ ਦਿਖਾ ਨਹੀਂ ਸਕਦਾ, ਪਰ ਇਹ ਚੈਲੰਜ ਹੈ।
ਠੀਕ ਹੈ,
ਵਾਲ ਜਿਹੜੇ ਜਿਨ੍ਹਾਂ ਦੇ ਝੜੇ ਹੋਏ ਬਹੁਤ, ਮੇਰੇ ਹੁਣ ਭੈਣਾਂ ਦੇਸਾਂ ਵਿਦੇਸਾਂ 'ਚ ਮੇਰਾ ਤੇਲ ਜਾਂਦਾ ਅਤੇ ਉਹ ਸਾਰੇ ਮੈਨੂੰ thank you ਕਹਿੰਦੇ ਨੇ।
ਠੀਕ ਹੈ
ਬਹੁਤ ਬੱਚੇ ਇੱਥੇ ਜਿਹੜੇ ਪੜ੍ਹਨ ਵਾਲੇ ਬੱਚੇ ਹੈ, ਉਹ ਮੇਰੇ ਤੋਂ ਲੈ ਕੇ ਜਾਂਦੇ ਆ, ਕਹਿੰਦੇ ਅੰਕਲ ਨੀਂਦ ਨਹੀਂ ਸੀ ਆਉਂਦੀ, ਅੱਜ ਕੱਲ੍ਹ ਜਦੋਂ ਦਾ ਅਸੀਂ ਮਸਾਜ ਕਰਕੇ ਸੌਂ ਜਾਂਦੇ ਹਾਂ, ਅਸੀਂ ਘਰਾੜੇ ਮਾਰਦੇ ਰਹਿੰਦੇ ਹਾਂ ਫਿਰ ਰਾਤ ਨੂੰ, ਵੀ ਇੰਨੀ ਨੀਂਦ ਆਉਂਦੀ ਆ।
ਜੀ, ਜੀ, ਕੀ ਬਾਤ। ਅੱਛਾ, ਜਿਹੜੇ ਲੋਕ ਕੰਪਿਊਟਰ ਦੇ ਉੱਤੇ, ਕੀ ਕਹਿ ਰਹੇ ਹੋ?
ਮੈਂ ਇੱਕ ਗੱਲ ਹੋਰ ਕਹਿਣਾ ਚਾਹਨਾ ਕਿ ਇਹ ਜਿਹੜੇ ਲਗਾਉਂਦੇ ਨਾ, ਕਈ ਚੀਜ਼ ਬੰਦੇ ਦਿਮਾਗ ਕੰਮ ਨਹੀਂ ਕਰਦਾ, ਭੁੱਲਣ ਦੀ ਸ਼ਕਤੀ ਜ਼ਿਆਦਾ ਵੱਧ ਜਾਂਦੀ ਹੈ। ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿਹੜਾ ਪੁਆਇੰਟ ਸੀ, ਉਹ ਯਾਦ ਆ ਜਾਂਦਾ ਮੈਨੂੰ ਆਟੋਮੈਟਿਕਲੀ।
ਅੱਛਾ,
ਕਹਿੰਦੇ ਇਹ ਚੀਜ਼ ਹੀ ਇੰਨੀ ਜ਼ਬਰਦਸਤ ਹੈ।
ਮਤਲਬ ਯਾਦ ਸ਼ਕਤੀ ਤੇ ਵੀ ਕੰਮ ਕਰ।
ਯਾਦ ਸ਼ਕਤੀ 'ਚ ਵੀ ਕੰਮ ਕਰਦਾ ਹੈ।
ਓਕੇ,
ਮੈਮਰੀ ਇੰਨੀ ਸ਼ਾਰਪ ਸੀਗੀ ਉਹਦੀ, ਹੋਰ ਸ਼ਾਰਪ ਹੋਣ ਲੱਗ ਪੈਂਦੀ ਹੈ।
ਕੀ ਬਾਤ ਹੈ ਜੀ, ਜੀ।
ਔਰ ਅੱਖਾਂ ਦੇ ਫਰਕ ਜੋ ਪੈਂਦਾ ਉਹ ਅਲੱਗ, ਕਹਿੰਦਾ ਅੱਖਾਂ ਦੀ ਥਕਾਵਟ ਖਤਮ ਹੋ ਜਾਂਦੀ ਹੈ।
ਅੱਛਾ
ਨਹਾ ਧੋ ਕੇ ਲ ਬੈਠ ਜਾਂਦੇ ਨਾ, ਕਹਿੰਦਾ ਅੱਖਾਂ ਦੀ ਥਕਾਵਟ, ਦਿਮਾਗ ਫਸਟ ਕਲਾਸ ਕੰਮ ਕਰਦਾ।
ਅੱਛਾ, ਕਿੰਨਾ ਕੁ ਲੈਣਾ ਹੁੰਦਾ ਬਲਵੀਰ ਜੀ ਇਹ?
ਇਹ ਜੇ ਮੁਸ਼ਕਿਲ ਨਾਲ ਦੋ ਚਾਰ ਬੂੰਦ ਇੱਥੇ ਲਾਓ, ਦੋ ਚਾਰ ਬੂੰਦ ਇੱਥੇ, ਦੋ ਚਾਰ।
ਕਿੰਨਾ ਕੁ ਸਾਨੂੰ ਕੱਢ ਕੇ ਦਿਖਾ ਦਿਓ।
ਆਹ ਦੇਖੋ ਜੀ, ਇਹ ਇੱਕ ਵਾਰ ਪਿਚਕਾਰੀ ਮਾਰਦਾ ਹੈ, ਇੰਨੇ 'ਚ ਲਗਾਉਂਦੇ ਆ।
ਹਾਂ, ਠੀਕ ਹੈ, ਠੀਕ ਹੈ,
ਹਾਂ, ਮੇਨ ਮੇਨ ਪੁਆਇੰਟ 'ਤੇ ਲਗਾਓ, ਜਿੱਦਾਂ ਕਿ ਆਪਣੇ ਪੁੜਪੁੜੀਆਂ ਹੈਗੀਆਂ, ਜਿੱਦਾਂ ਆਪਾਂ ਪੁੜਪੁੜੀਆਂ ਲਾ ਰਹੇ ਹਾਂ ਔਰ ਇੱਥੇ ਲਾ ਰਹੇ ਪੁੜਪੁੜੀਆਂ 'ਤੇ, ਫਿਰ ਆਪਾਂ ਗਿੱਚੀ 'ਤੇ ਵੀ ਲਾਉਂਦੇ ਹਾਂ, ਕਿਉਂਕਿ ਦਿਮਾਗ ਇੱਥੋਂ ਚੱਲ ਚੱਲਦਾ ਹੈ।
ਜਿਵੇਂ ਕਿ ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਕਈ ਵਾਰ ਗਿੱਚੀ ਭੰਨ ਵੀ ਗਿੱਚੀ ਭੰਨ ਵੀ ਦਿੰਦਾ ਜੀ ਅਗਲਾ।
ਨਹੀਂ ਨਹੀਂ, ਹਾਂ, ਉਹ ਗਿੱਚੀ ਭੰਨ ਦਿੰਦਾ। ਗਿੱਚੀ ਤੇ ਆਪਾਂ ਸੇਫ ਰੱਖਣੀ ਹੈ।
ਠੀਕ ਹੈ
ਜਿਹੜੇ ਗਿੱਚੀ ਪੂਰੀ ਪ੍ਰੋਪਰ ਕੰਮ ਕਰੇਗੀ, ਅੱਖਾਂ ਵੀ ਕੰਮ ਕਰੇਗੀ, ਦਿਮਾਗ ਕੰਮ ਕਰੇਗਾ, ਕੰਨ ਦੇ ਪਰਦੇ ਵੀ ਖੁੱਲ ਜਾਣਗੇ।
ਜੀ, ਜੀ। ਅੱਛਾ, ਕੀ ਬਾਤ, ਤੁਸੀਂ ਰਿਜ਼ਲਟ ਲਏ ਹੋਏ ਨੇ
ਇਹ ਵੀ ਕੰਮ ਕਰਦਾ ਇਹ। ਮੈਂ ਲਏ ਹੋਏ ਆ, ਤਾਂ ਹੀ ਮੈਂ ਤੁਹਾਨੂੰ ਦੱਸ ਰਿਹਾ, ਤਾਂ ਹੀ ਮੈਂ ਤੁਹਾਡੀ ਪੋਲੇ ਪੋਲੇ ਹੱਥ ਨਾਲ ਕਰਦਾ ਪਿਆ ਮਸਾਜ।
ਜੀ? ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਲਵੀਰ ਜੀ। ਸੋ ਤੁਸੀਂ ਦੇਖੋ, ਅੱਛਾ ਇੱਕ ਗੱਲ ਹੋਰ ਹੈਗੀ ਹੈ ਰਾਜਵਿੰਦਰ ਜੀ, ਇਹਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਪਾ ਰੱਖੀਆਂ ਨੇ, ਜਿਹੜਾ ਇੰਨਾ ਜ਼ਿਆਦਾ ਰਿਲੈਕਸ ਲਗਾਉਂਦੇ ਸਾਰੀ ਪੰਜ ਚਾਰ ਮਿੰਟ ਦੇ ਵਿੱਚ ਹੀ ਰਿਲੈਕਸ ਹੋਣਾ ਸ਼ੁਰੂ ਹੋਇਆ?
ਮੈਂ ਤੁਹਾਨੂੰ ਦੱਸੀ ਜਾਂਦਾ ਵੀ ਆਹ ਸਾਰਾ ਰੱਖਿਆ ਹੋਇਆ, ਸੌਂਫ ਹੋ ਗਈ, ਦਾਲ ਚੀਨੀ ਹੋ ਗਈ, ਕਾਲੀ ਮਿਰਚ ਹੋ ਗਈ ਅਤੇ ਆ ਮੇਥੀ ਦਾਣਾ ਹੋ ਗਿਆ, ਬਦਾਮ ਬਦਾਮ ਦਾ ਤੇਲ ਹੋ ਗਿਆ, ਜਟਾਮਾਂਸੀ ਦਾ ਤੇਲ ਹੋ ਗਿਆ, ਕਲੌਂਜੀ ਦਾ ਤੇਲ ਹੋ ਗਿਆ, ਲੌਂਗ ਦਾ ਤੇਲ ਹੋ ਗਿਆ, ਐਲੋਵੀਰਾ ਦਾ ਤੇਲ ਹੋ ਗਿਆ, ਨਾਰੀਅਲ ਦਾ ਤੇਲ ਹੋ ਗਿਆ, ਪੁਦੀਨੇ ਦਾ ਤੇਲ ਹੋ ਗਿਆ, ਅੰਗੂਰਾਂ ਦਾ ਤੇਲ ਹੋ ਗਿਆ, ਆਂਵਲੇ ਦਾ ਤੇਲ ਹੋ ਗਿਆ, ਨਿੰਬੂ ਦਾ ਤੇਲ ਹੋ ਗਿਆ, ਪਿਆਜ਼ ਦਾ ਤੇਲ ਹੋ ਗਿਆ, ਠੀਕ ਹੈ ਜੀ, ਸੌਂਫ ਦਾ ਤੇਲ ਹੈ, ਆਂਵਲੇ ਦਾ, ਐਲੋਵੀਰਾ ਦਾ, ਬ੍ਰਹਮੀ ਦਾ, ਭਰਿੰਗ ਦਾ, ਰਾਈ ਦਾ ਤੇਲ, ਤੁਲਸੀ ਦਾ ਤੇਲ, ਠੀਕ ਆ, ਅੰਗੂਰ ਦੇ ਬੀਜਾਂ ਦਾ ਤੇਲ, ਪਿਆਜ਼ ਦਾ, ਦਾਲਚੀਨੀ ਦਾ, ਕਲੌਂਜੀ ਦਾ, ਮੇਥੀ ਦਾਣਾ, ਆਹ ਸਾਰੀਆਂ ਜਿਹੜੀਆਂ ਆਈਟਮਾਂ ਨੇ, ਇਹ ਵੀਹ ਇੱਕੀ ਚੀਜ਼ਾਂ ਬਣ ਜਾਂਦੀਆਂ ਸਾਰੀਆਂ, ਠੀਕ ਹੈ।
ਠੀਕ ਹੈ,
ਇਹ
ਮੇਰਾ ਤਾਂ ਦਿਲ ਕਰਦਾ ਜੀ ਹੁਣ ਮਸਾਜ ਹੀ ਕਰਾਈਏ, interview ਛੱਡ ਦਈਏ।
ਮੈਂ ਤੁਹਾਨੂੰ ਤਾਂ ਹੀ ਕਿਹਾ ਨਾ, ਤਾਂ ਹੀ ਤਾਂ ਮੈਂ ਚੈਲੰਜ ਕਰਕੇ ਕਹਿੰਦਾ ਵੀ ਪਹਿਲਾਂ ਤੁਸੀਂ ਕਰਾਓ, ਜੇ ਤੁਹਾਨੂੰ ਨੀਂਦ ਆਉਣ ਲੱਗ ਜੇ, ਗੱਡੀ 'ਚ ਨਾ ਸੁੱਤੇ ਜਾਓ, ਫਿਰ ਦੇਖੋ ਫਿਰ ਸਵਾਦ ਕਿੰਨਾ ਆਉਂਦਾ। ਤੁਸੀਂ ਕਹੋਗੇ ਫਰੂਕੀ ਸਾਹਿਬ ਵੀ ਘਰੇ ਲੈ ਕੇ ਜਾਓਗੇ, ਮੈਡਮ ਨੂੰ ਇਹ ਕਹੋਗੇ ਵੀ ਮੈਡਮ ਜੀ ਆਹ ਤੇਲ ਦੀ ਮਾਲਿਸ਼ ਕਰੋ ਤੇ ਮੈਨੂੰ ਨੀਂਦ ਵਧੀਆ ਆ ਜਾ ਕਰੇ।
ਅੱਛਾ, ਜਿਹੜੇ ਬੱਚੇ ਪੇਪਰਾਂ ਕਰਕੇ ਜਾਂ ਐਗਜ਼ਾਮ ਕਰਕੇ ਸਟ੍ਰੈਸ 'ਚ ਨੇ, ਕਈ ਬੰਦੇ ਕੰਮ ਕਰਕੇ ਆਪਣੇ ਸਟ੍ਰੈਸ 'ਚ ਨੇ, ਕਈ ਭੈਣਾਂ ਘਰੇਲੂ ਕਲੇਸ਼ ਕਰਕੇ ਸਟ੍ਰੈਸ 'ਚ ਨੇ, ਉਹਨਾਂ ਤੇ ਕੰਮ ਕਰੂ?
ਹਰੇਕ ਤੇ, ਕਿਸੇ ਤੇ ਵੀ, ਕੋਈ ਵੀ ਬੰਦਾ ਸਟ੍ਰੈਸ 'ਚ ਹੋਵੇ, ਜਿਹੜਾ ਬੰਦੇ ਨੂੰ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਬੜਾ ਪਰੇਸ਼ਾਨ ਰਹਿੰਦਾ ਯਾਰ, ਮੈਂ ਕਹਿੰਦਾ ਤੇਲ ਦੀ ਮਾਲਿਸ਼ ਕਰਕੇ ਪੈ ਜੇ, ਕੋਈ ਡੈਸਪਰੀਨ ਜਾਂ ਕੋਈ ਗੋਲੀ ਲੈਣ ਦੀ ਲੋੜ ਨਹੀਂ ਫਰੂਕੀ ਸਾਹਿਬ।
ਅੱਛਾ
ਹਾਂ, ਗੋਲੀਆਂ ਛੁੱਟ ਜਾਣਗੀਆਂ ਲੋਕਾਂ ਦੀਆਂ, ਗੋਲੀਆਂ ਦੇ ਸਾਈਡ ਇਫੈਕਟ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਜੀ ਜੀ ਜੀ
ਹਾਂ, ਹੰਡਰਡ ਪਰਸੈਂਟ ਨੈਚੁਰਲ ਹੈ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਬਲਵੀਰ ਜੀ।
ਹਾਂ
ਬਸ ਕਰੋ, ਮੈਨੂੰ ਲੱਗਦਾ ਥੋੜ੍ਹਾ ਜਿਹਾ ਟਾਈਮ ਤੁਸੀਂ ਹੋਰ ਕਰਤਾ, ਮੈਂ interview ਛੱਡ ਕੇ ਤੁਹਾਡੇ ਵਾਲੇ ਪਾਸੇ ਹੋ ਜਾਵਾਂ।
Thank you ਜੀ, thank you.
ਜੀ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਡੈਮੋ ਦੇਣ ਵਾਸਤੇ। ਅੱਛਾ, ਜੇ ਜਿਹੜੇ ਲੋਕ ਹੈਗੇ ਨੇ, ਬਹੁਤ ਵਾਰ ਹੁੰਦਾ ਜੀ ਕਿ ਨਾ ਜੀ ਸਵੇਰੇ ਸੁਫਕਤੇ ਜਦੋਂ ਹੁੰਦਾ ਉਸ ਵੇਲੇ ਅੱਖ ਖੁੱਲ੍ਹਦੀ ਹੈ, ਮੁੜ ਕੇ ਸਾਰੀ ਰਾਤ ਦਿਨ ਲੰਘ ਜਾਂਦਾ ਰਾਤ। ਕਈ ਕਈ ਮੈਂ ਇਸ ਤਰ੍ਹਾਂ ਦੇ ਲੋਕ ਵੀ ਦੇਖੇ ਨੇ ਜਿਹੜੇ ਕਹਿੰਦੇ ਨੇ ਜੀ ਅੱਜ ਤੱਕ ਅਸੀਂ ਲਗਾਤਾਰ ਇੱਕ ਘੰਟਾ ਕਦੇ ਸੌ ਕੇ ਨਹੀਂ ਦੇਖਿਆ, ਸਾਨੂੰ ਵੀਹ ਸਾਲ ਹੋ ਗਏ। ਮੈਂ ਇਸ ਤਰ੍ਹਾਂ ਦੇ ਵੀ ਪੇਸ਼ੈਂਟ ਨੂੰ ਜਾਣਦਾ ਜਿਹੜੇ ਕਹਿੰਦੇ ਜੀ ਮੈਨੂੰ ਵੀਹ ਸਾਲ ਤੋਂ ਨੀਂਦ ਹੀ ਨਹੀਂ ਆਈ ਪ੍ਰੋਪਰ।
ਹੂੰ ਮੈਂ ਕਹਿੰਦਾ ਕਿ ਫਰੂਕੀ ਸਾਹਿਬ ਇੱਕ ਵਾਰ ਯੂਜ਼ ਕਰਕੇ ਦੇਖੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਵਰਤੇ ਤੋਂ ਬਗੈਰ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ, ਵਰਤੋਂਗੇ ਤਾਂ ਪਤਾ ਹੋਊਗਾ ਰਿਜ਼ਲਟ।
ਜੀ ਠੀਕ ਹੈ
ਆ ਕੇ ਲਵੋ, ਮੈਂ ਤਾਂ ਕਹਿੰਦਾ ਵੀ ਇੱਥੇ ਆਓ, ਫੇਰ ਤੋਂ ਪਹਿਲਾਂ ਤੁਸੀਂ ਵਰਤੋ, ਮਸਾਜ, ਹੈੱਡ ਮਸਾਜ ਕਰਾਓ, ਫੇਰ ਤੁਸੀਂ ਇਹਨੂੰ ਲਓ, ਹਾਂ ਫੇਰ ਪਤਾ ਲੱਗੂ।
ਜੀ ਜੀ ਜੀ
ਦੂਸਰਾ ਇੱਕ ਮੈਂ ਹੁਣ ਇਸ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਮੇਰੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਿਹਾ ਹਾਂ ਵੀ ਤੁਹਾਡੀ ਬਦੌਲਤ, ਮੇਰੇ ਜਿਹੜੇ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਲੁਧਿਆਣੇ ਦੇ ਵਿੱਚ ਵੀ ਪਹਿਲੀ ਤਰੀਕ ਤੋਂ, ਪਹਿਲੀ ਅਗਸਤ ਤੋਂ ਆਪਾਂ ਆਪਣਾ ਜਿਹੜਾ ਸੈਂਟਰ ਹੈ ਲੁਧਿਆਣੇ ਵੀ ਆਪਾਂ ਓਪਨਿੰਗ ਕਰ ਰਹੇ ਹਾਂ।
ਜੀ ਠੀਕ ਹੈ।
ਉੱਥੇ ਮੇਰੇ ਭੈਣਾਂ ਭਰਾਵਾਂ ਦੀ ਬੜੀ ਮੰਗ ਸੀਗੀ, ਕਹਿੰਦੇ ਜੀ ਪ੍ਰਧਾਨ ਜੀ ਉੱਥੇ ਅਸੀਂ ਬੜੇ ਪਰੇਸ਼ਾਨ ਹਾਂ, ਲੁਧਿਆਣੇ ਦੇ ਲੋਕ ਬਹੁਤ ਪੇਸ਼ੈਂਟ ਆਉਂਦੇ ਸੀ ਮੇਰੇ ਕੋਲੇ, ਵੀ ਯਾਰ ਜੇ ਤੁਸੀਂ ਉੱਥੇ ਕਲੀਨਿੰਗ ਕਰ ਲਓ ਤਾਂ ਆਪਾਂ ਪਹਿਲੀ ਤਰੀਕ ਤੋਂ ਆਪਾਂ ਬਾਅਦ ਲੁਧਿਆਣੇ ਸ਼ੁਰੂ ਕਰਨ ਜਾ ਰਹੇ ਹਾਂ ਮਾਡਲ ਟਾਊਨ ਦੇ।
ਉੱਥੇ ਹੈੱਡ ਮਸਾਜ ਹੋਊਗੀ ਜੀ, ਮਤਲਬ ਸਿਰ ਨਰਮ ਕਰਨ ਵਾਲੇ,
ਹੈੱਡ ਮਸਾਜ ਹੋਏਗੀ ਉੱਥੇ, ਨੀ ਮਸਾਜ, ਨੀ ਮਸਾਜ ਤੇ ਪੂਰੀ ਬਾਡੀ ਮਸਾਜ ਤੇ ਹੈੱਡ ਮਸਾਜ, ਇਹ ਤਾਂ ਸਪੈਸ਼ਲ ਹੋਣ।
ਜਿੱਥੇ ਜਿੱਥੇ ਦਰਦ ਹੋਣਾ।
ਜਿੱਥੇ ਜਿੱਥੇ ਵੀ ਦਰਦ ਹੈ ਬਾਡੀ 'ਚ, ਕਿਤੇ ਵੀ ਦਰਦ ਹੈ, ਹਰ ਤਰ੍ਹਾਂ ਦੀ ਮਸਾਜ ਤੁਹਾਨੂੰ ਉੱਥੇ ਮਿਲੇਗੀ। ਤੇ ਮਾਡਲ ਟਾਊਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਦੂਸਰੇ ਪਾਸੇ ਕ੍ਰਿਸ਼ਨਾ ਮੰਦਿਰ ਹੈ, ਉਹਦੇ ਵਿਚਾਲੇ ਜਿਹੜੀ ਆ ਉਹ ਟਿਊਸ਼ਨ ਮਾਰਕੀਟ ਹੈ, ਤੀਹ ਨੰਬਰ ਸ਼ੋਅਰੂਮ ਹੈ।
ਠੀਕ ਹੈ ਠੀਕ ਹੈ।
ਤੁਸੀਂ ਉੱਥੇ ਪਹਿਲੀ ਤਰੀਕ ਤੋਂ ਬਾਅਦ ਮੈਂ ਮੇਰੇ।
ਸਾਨੂੰ ਤਾਂ ਹੈੱਡ ਮਸਾਜ ਦੱਸੋ ਜੀ, ਬਹੁਤ ਪਰੇਸ਼ਾਨੀਆਂ ਨੇ, ਮੇਰਾ ਤਾਂ ਰਿਲੈਕਸ ਹੋਣਾ ਆਪਣੇ ਆਪ ਸ਼ਬਦ ਥੋੜੇ ਘੱਟ ਹੋ ਗਏ।
ਫਰੂਕੀ ਸਾਹਿਬ, ਤੁਸੀਂ ਤਾਂ ਕਹਿੰਦਾ ਤੁਸੀਂ ਆ ਜਾਇਆ ਕਰੋ ਲੁਧਿਆਣੇ, ਲੰਘਦੇ ਵੜਦੇ ਮੇਰੇ ਕੋਲ ਲੁਧਿਆਣੇ ਆ ਕੇ ਮਸਾਜ ਕਰਾ ਜਾਇਆ ਕਰੋ, ਨਹੀਂ ਆ ਸੀਸੀ ਲੈ ਜਾਓ ਘਰੇ, ਮੈਡਮ ਦੀ ਡਿਊਟੀ ਲਾ ਦਿਓ ਬਸ, ਤਾਂ ਕੀ ਆ।
ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਲਵੀਰ ਜੀ, ਤੁਹਾਡਾ ਵੀ ਬਹੁਤ ਸੋਹਣੀ ਮਸਾਜ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸੁੱਖ ayurveda ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਨ੍ਹਾਂ ਦੀਆਂ ਗੋਲੀਆਂ ਜਿਨ੍ਹਾਂ ਦੇ ਲੱਗੀਆਂ ਨੇ ਪੱਕੀਆਂ ਗੋਲੀਆਂ, ਪੱਕੀ ਗੋਲੀ ਕਿੰਨੇ ਦਿਨਾਂ 'ਚ ਹਟ ਜੂ?
ਪਹਿਲੇ ਦਿਨ ਤੋਂ ਹੀ, ਪਹਿਲੇ ਦਿਨ ਤੋਂ ਮਸਾਜ ਤਾਂ ਕਰਾਵੇ।
ਅੱਛਾ,
ਹਾਂ, ਮੈਂ ਕਹਿੰਦਾ ਮਸਾਜ ਕਰਾ ਕੇ ਚੈੱਕ ਕਰਕੇ ਜਾਵੇ, ਹਾਂ ਵੀ ਗੋਲੀ ਦੀ ਰਾਤ ਨੂੰ ਲੋੜ ਪੈਂਦੀ ਹੈ ਕਿ ਨਹੀਂ ਪੈਂਦੀ।
ਓਕੇ ਓਕੇ ਜੀ।
ਹਾਂ, ਸਾਡੇ ਤੋਂ ਕਰਾਵੇ, ਜੇ ਲੱਗੇ ਰਾਤ ਨੂੰ ਫੇਰ ਮਾੜੀ ਜਿਹੀ। ਕਿਸੇ ਤਾਂ ਬਹੁਤ ਬੰਦੇ ਕਹਿੰਦੇ ਨੇ ਮੇਰਾ ਸਟ੍ਰੈਸ ਨਾਲ ਨਾ ਤੋਂ ਪੁੜਪੁੜੀਆਂ ਦੁਖਦੀਆਂ, ਸਿਰ ਦੁਖਦਾ, ਮੈਂ ਗੋਲੀ ਲੈਣ ਦੀ ਲੋੜ ਹੀ ਨਹੀਂ।
ਕਈ ਵਾਰ ਦਰਦ ਨਾ ਜੀ ਰਾਤ ਨੂੰ ਸੌਣ ਲੱਗਿਆ ਪਿੱਛੋਂ ਦਰਦ ਹੋ ਕੇ ਅੱਖਾਂ ਦੇ ਵਿੱਚੋਂ ਨਿਕਲ,
ਹਾਂ, ਸਾਰੇ ਦਰਦ ਹੋਣਾ, ਦਰਦ ਦੁਰਦ ਨਹੀਂ ਰਹਿੰਦਾ ਫਰੂਕੀ ਸਾਹਿਬ, ਫਰੂਕੀ ਜੀ ਦਰਦ ਨਹੀਂ ਕਿਤੇ ਰਹਿੰਦਾ ਹੈਗਾ। ਤੁਸੀਂ ਇਹਦੀ ਮਸਾਜ ਕਰਾ ਕੇ ਦੇਖੋ, ਅੱਜ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਦਰਦ ਰਹਿੰਦਾ ਕਿ ਨਹੀਂ ਰਹਿੰਦਾ।
ਜੀ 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 ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਜ਼ਰੂਰ ਦਰਸ਼ਕਾਂ ਨੂੰ ਵੀ ਕਿੰਨਾ ਕੁ ਇਫੈਕਟ ਜਿਹੜਾ ਆਇਆ। ਫਿਲਹਾਲ ਜਿਹੜਾ ਇਫੈਕਟ ਆਇਆ ਉਹ ਰਿਲੈਕਸ ਕਰਨ ਵਾਲਾ ਕਰਤਾ, ਮਨ ਵੀ ਰਿਲੈਕਸ ਹੋ ਗਿਆ, ਜਿਹੜੇ ਘੋੜੇ ਫਿਰਦੇ ਸੀ ਸਵਾਲਾਂ ਵਾਲੇ ਉਹ ਥੋੜ੍ਹੇ ਜਿਹੇ ਸ਼ਾਂਤ ਕਰਤੇ।
ਹਾਂ ਬਿਲਕੁਲ, ਵਰਤੇ ਤੇ ਪਤਾ ਲੱਗਦਾ ਨਾ, ਮੈਂ ਤੁਹਾਨੂੰ ਦੱਸਦਾ। ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸੁੱਖ ayurveda ਦੇ ਜਿਹੜੇ ਐਮ ਡੀ ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਆਪਣੇ ਵੱਲੋਂ ਬਣਾਇਆ ਹੋਇਆ ਨੁਸਖੇ ਵਾਲਾ ਫਾਰਮੂਲੇ ਵਾਲਾ ਤੇਲ ਅਪਲਾਈ ਕੀਤਾ। ਉਹਨਾਂ ਦਾ ਕਹਿਣਾ ਕਿ ਜਿਹੜੇ ਲੋਕ ਨੀਂਦ ਨਾ ਆਉਣ ਤੋਂ ਪਰੇਸ਼ਾਨ ਨੇ, ਇਹ ਨੁਸਖਾ ਇਸਤੇਮਾਲ ਕਰਨ ਤੋਂ ਬਾਅਦ ਉਹਨਾਂ ਨੂੰ ਨੀਂਦ ਆਉਣੀ ਪ੍ਰੋਪਰ ਸ਼ੁਰੂ ਹੋ ਜਾਏਗੀ। ਹੋਰ ਵੀ ਜਿਹੜੀਆਂ ਉਹਨਾਂ ਨਾਲ ਵਾਲਾਂ ਨਾਲ ਸੰਬੰਧਿਤ ਕੋਈ ਦਿੱਕਤਾਂ ਪਰੇਸ਼ਾਨੀਆਂ ਨੇ, ਨੀਂਦ ਨਾ ਆਉਣ ਨਾਲ ਸੰਬੰਧਿਤ ਚਿੰਤਾਵਾਂ ਨੇ, ਕੋਈ ਖਦਸ਼ੇ ਨੇ, ਕੋਈ ਇੱਕ ਚੀਜ਼ ਵਾਰ-ਵਾਰ ਵਾਰ-ਵਾਰ ਯਾਦ ਆ ਰਹੀ ਹੈ, ਦੁੱਖ ਦੇ ਰਹੀ ਹੈ ਮਨ ਨੂੰ, ਉਸ ਚੀਜ਼ 'ਤੇ ਵੀ ਇਹ ਚੀਜ਼ ਜਿਹੜੀ ਕੰਟਰੋਲ ਕਰੇਗਾ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੇ ਲੋਕ ਰਾਤ ਵੇਲੇ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਨੇ ਤੇ ਸਾਰਾ ਦਿਨ ਉਸ ਤੋਂ ਬਾਅਦ ਉਹਦੇ ਅਸਰ ਹੇਠ ਹੀ ਕੰਮ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਇਹ ਤੇਲ ਉਹਨਾਂ ਵਾਸਤੇ ਅੰਮ੍ਰਿਤ ਸਾਬਿਤ ਹੋ ਸਕਦਾ ਹੈ। ਧੰਨਵਾਦ।